ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਕੁਝ ਗੱਲਾਂ ਬਾਤਾਂ ਆਪਾਂ ਸਾਂਝੀਆਂ ਕਰਨੀਆਂ ਨੇ ਕਿਉਂਕਿ ਅੱਜ ਛਿਰਗੁਰੂ ਤੇਗ বাহাদুর ਜੀ ਦਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਆ ਤੇ ਉਸ ਸ਼ਹੀਦੀ ਦਿਹਾੜੇ ਦੇ ਉੱਪਰ ਸਰਕਾਰ ਨੇ ਨੰਦਪੁਰ ਸਾਹਿਬ ਦੀ ਜਿਹੜੀ ਇਤਿਹਾਸਕ ਧਰਤੀ ਆ ਉਹਦੇ ਉੱਤੇ ਇੱਕ ਇਜਲਾਸ ਰੱਖਿਆ ਸੀਗਾ ਵਿਧਾਨ ਸਭਾ ਦਾ ਤੇ ਮੈਂ ਬੇਨਤੀ ਕਰਦਾ ਮੇਰੇ ਭਰਾਵਾਂ ਨੂੰ ਕਿ ਬਈ ਇਹਨੂੰ ਅੱਗੇ ਸਾਂਝਾ ਕਰਦੇ ਚੱਲੋ ਤਾਂ ਕਿ ਆਪਾਂ ਸਾਰਾ ਲੇਖਾ ਜੋਖਾ ਜਿਹੜਾ ਉਹ ਅੱਜ ਆਪਾਂ ਕਰਨਾ ਹੈ ਵੀ ਇਹ ਇਜਲਾਸ ਜਿਹੜਾ ਬੁਲਾਇਆ ਗਿਆ ਉਹਦਾ ਕੀ ਫਾਇਦਾ ਕੀ ਨੁਕਸਾਨ ਕਿਹੜੇ ਪੱਖ ਤੋਂ ਫਾਇਦੇ ਨੁਕਸਾਨ ਹੋਏ ਨੇ ਉਹ ਸਾਰੇ ਆਪਾਂ ਵਿਚਾਰਨੇ ਆ ਸੋ ਆਓ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਮਾਨਸਾ ਜਿਹੜੇ ਆਪਣੇ ਮੁੱਖ ਮੰਤਰੀ ਨੇ ਪੰਜਾਬ ਦੇ ਉਹਨਾਂ ਦਾ ਅੱਜ ਵਿਧਾਨ ਸਭਾ ਦਾ ਜਿਹੜਾ ਬੋਲਿਆ ਗਿਆ ਭਾਸ਼ਣ ਹੈ ਉਹ ਆਪਾਂ ਸੁਣਦੇ ਆ ਫਿਰ ਆਪਾਂ ਇਹ ਚਰਚਾ ਵਾਰੀ ਵਾਰੀ ਕਰਦੇ ਰਹਿਣਾ ਏ ਆ ਇਹਨਾਂ ਨੇ ਅੱਜ ਮਾਨ ਸਾਹਿਬ ਨੇ ਬੋਲਿਆ ਸੁਣੋ ਲੋਕਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਇਹ ਸਦਨ ਅੱਜ ਸਪਾਰਿਸ਼ ਕਰਦਾ ਹੈ ਕਿ ਸੂਬਾ ਸਰਕਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਰਬਾਰ ਸਾਹਿਬ ਦਾ ਗਲੀਆਰਾ ਜਿਹੜਾ ਗਲੀਆਰੇ ਦਾ ਏਰੀਆ ਸ਼੍ਰੀ ਨਾਨਕਪੁਰ ਸਾਹਿਬ ਅਤੇ ਸ਼੍ਰੀ ਤਲਵੰਡੀ ਸਾਬੋ ਸ਼੍ਰੀ ਦੰਦਨਾ ਸਾਹਿਬ ਜੀ ਦਾ ਜਿਹੜਾ ਤਲਵੰਡੀ ਸਾਬੋ ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕੀਤਾ ਮੀਤ ਸ਼ਰਾਬ ਤਮਾਕੂ ਤੇ ਹੋਰ ਨਸ਼ੀਲੇ ਪਦਾਰਥਾਂ ਦੀ ਵਿਕਰੀ ਅਤੇ ਵਰਤੋਂ ਤੇ ਪਾਬੰਦੀ ਲਗਾ ਕੇ ਮੀਤੀਆਂ ਦੁਕਾਨਾਂ ਸ਼ਰਾਬ ਦੇ ਠੇਕੇ ਸਿਗਰਾਂ ਦੀਆਂ ਦੁਕਾਨਾਂ ਤੇ ਨਸ਼ੇ ਦੇ ਅੱਡੇ ਜਿਹੜੇ ਬੰਦ ਕਰਕੇ ਸੰਗਤਾਂ ਦੀ ਚਿਰੋਕਣੀ ਮੰਗ ਪੂਰੀ ਕੀਤੀ ਜਾਵੇ ਕਲਿਆਰੇ ਦੇ ਵਿੱਚ ਤਾਂ ਪਹਿਲਾਂ ਹੀ ਕੋਈ ਇਹੋ ਜਿਹੀ ਚੀਜ਼ ਮੇਰਾ ਖਿਆਲ ਹੈ ਕਿ 나 ਕਿਤੇ ਸ਼ਰਾਬ 나 ਕਿਤੇ ਵੀੜੀ 나 ਕਿਤੇ ਕੋਈ ਇਹੋ ਜੀਆਂ ਮੀਤ ਦੀਆਂ ਦੁਕਾਨਾਂ ਕੀ ਆਪਾਂ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਜਾ ਰਹੇ ਆ ਕਿ ਸਿਰਫ ਦਲੀਆਰੇ ਦੀ ਗੱਲ ਕਰਦੇ ਆ ਸਰ ਦਲੀਆਰਾ ਤਾਂ ਪਹਿਲਾਂ ਹੀ ਪਵਿੱਤਰ ਹੈ ਸੋ ਇਹ ਹੁਣ ਤੁਸੀਂ ਸੁਣਿਆ ਕਿ ਅੱਜ ਲੱਗਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਬਹੁਤ ਵੱਡੇ ਇਤਿਹਾਸਕ ਫੈਸਲੇ ਅੱਜ ਪੰਜਾਬ ਲਈ ਹੋਣਗੇ ਪਰ ਨਹੀਂ ਕਹਿੰਦੇ ਹੋ ਜਨਾ ਵੀ ਖੋਦਿਆ ਪਹਾੜ ਤੇ ਨਿਕਲਿਆ ਚੂਹਾ ਅੱਜ ਇਹ ਮਾਨ ਸਰ ਨੇ ਐਲਾਨ ਕੀਤਾ ਕਿ ਅੰਮ੍ਰਿਤਸਰ ਤਲਵੰਡੀ ਸਾਬੋ ਤੇ ਨੰਦਪੁਰ ਸਾਹਿਬ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਗੱਲ ਕੀਤੀ ਪਰ ਗਲਿਆਰਾ ਜਿਹੜਾ ਦਰਬਾਰ ਸਾਹਿਬ ਦਾ ਗਲਿਆਰਾ ਦੰਦਮਾ ਸਾਹਿਬ ਤਖਤ ਦਾ ਗਲਿਆਰਾ ਜਾਂ ਨੰਦਪੁਰ ਸਾਹਿਬ ਦਾ ਜਿਹੜਾ ਉਹਨਾਂ ਨੂੰ ਇਹਨਾਂ ਨੇ ਗਲਿਆਰੇ ਨੂੰ ਕਹਿੰਦੇ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਊਗਾ ਉੱਥੇ ਕੋਈ ਮੀਟ ਸ਼ਰਾਬ ਕੋਈ ਤੰਬਾਕੂ ਕੋਈ ਬੀੜੀ ਜਰਦਾ ਉੱਥੇ ਨਹੀਂ ਮਿਲੂਗਾ ਮੈਂ ਪੁੱਛਣਾ ਚਾਹੁੰਨਾ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਦਰਬਾਰ ਸਾਹਿਬ ਜਾਣਦੇ ਹੋ ਤਲਵੰਡੀ ਸਾਬੂ ਜਾਣਦੇ ਆ ਅਨੰਦਪੁਰ ਸਾਹਿਬ ਜਾਣਦੇ ਆ ਕੀ ਉਸ ਗਲਿਆਰੇ ਦੇ ਵਿੱਚ ਕੋਈ ਬੀੜੀ ਕੋਈ ਜਰਦਾ ਕੋਈ ਦਾਰੂ ਕੋਈ ਮੀਟ ਪਹਿਲਾਂ ਵਿਕਦਾ ਹੈ ਨਹੀਂ ਵਿਖਦਾ ਨਾ ਉਹਦਾ ਪਹਿਲਾਂ ਹੀ ਪਵਿੱਤਰ ਹੈ ਇਹੀ ਸਵਾਲ ਏਸੇ ਮਤੇ ਦੇ ਉੱਤੇ ਜਦੋਂ ਪ੍ਰਗਟ ਸਿੰਘ ਨੇ ਸਵਾਲ ਕੀਤਾ ਨਾ ਕਿ ਜੀ ਉਹਦਾ ਪਹਿਲਾਂ ਹੀ ਪਵਿੱਤਰ ਹੈ ਤਾਂ ਉਸ ਤੋਂ ਬਾਅਦ ਮੋੜਵੇਂ ਰੂਪ ਚ ਉਹਦਾ ਜਵਾਬ ਦਿੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਜੀ ਪਹਿਲਾਂ ਅਧਿਕਾਰਤ ਤੌਰ ਤੇ ਨਹੀਂ ਹੈਗਾ ਹੁਣ ਅਧਿਕਾਰਤ ਤੌਰ ਤੇ ਅਸੀਂ ਉਸ ਗਲਿਆਰੇ ਨੂੰ ਪਵਿੱਤਰ ਦਰਜਾ ਦਿੱਤਾ ਦੇਖ ਕਿੱਡੇ ਗੋਲ ਤਰੀਕੇ ਨਾਲ ਸਾਰੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਤਲਵੰਡੀ ਸਾਬੋਂ ਨੂੰ ਦਰਜਾ ਦੇਣਾ ਆਨੰਦਪੁਰ ਸਾਹਿਬ ਸ਼ਹਿਰ ਨੂੰ ਦਰਜਾ ਦੇਣਾ ਪਵਿੱਤਰ ਸ਼ਹਿਰ ਦਾ ਉਹ ਦਮ ਨਹੀਂ ਇਹਨਾਂ ਦੀਆਂ ਲੱਤਾਂ 'ਚ ਉਹ ਜਾਣ ਨਹੀਂ ਹੈਗੀ ਕਿ ਇਹ ਇਸ ਤਰ੍ਹਾਂ ਕਰ ਜਾਣ ਪੁਸ਼ਕਰ ਸਾਰਾ ਸ਼ਹਿਰ ਦਾ ਪਵਿੱਤਰ ਦਰਜ ਰੱਤਾ ਗਿਆ ਸਾਰੇ ਸ਼ਹਿਰ ਨੂੰ ਉੱਥੇ ਤੁਹਾਨੂੰ ਸ਼ਹਿਰ ਦੇ ਵਿੱਚ ਕੋਈ ਮੀਟ ਸ਼ਰਾਬ ਕੋਈ ਆਂਡਾ ਕੋਈ ਬੀੜੀ ਜਰਦਾ ਕੱਖ ਨਹੀਂ ਮਿਲਦਾ ਪਰ ਇਹ ਕਹਿੰਦੇ ਨਹੀਂ ਜੀ ਕੱਲਾ ਗਲਿਆਰਾ ਅਸੀਂ ਅਧਿਕਾਰਤ ਤੌਰ ਤੇ ਕਰਤਾ ਤੇ ਬਾਕੀ ਸ਼ਹਿਰ ਦੇ ਵਿੱਚ ਜੋ ਆਂਡੇ ਮੀੜ ਸ਼ਰਾਬਾ ਸਾਰਾ ਕੁਝ ਉਹ ਉਵੇਂ ਹੀ ਚੱਲੂਗਾ ਸੋ ਉੱਥੇ ਮਨਪ੍ਰੀਤ ਸਿੰਘ ਐਲੀ ਨੇ ਬਹੁਤ ਸੁਣੀ ਗੱਲ ਕੀਤੀ ਮੈਂ ਉਹਨੂੰ ਸੁਣਿਆ ਉਹਨਾਂ ਨੇ ਅਨੰਦਪੁਰ ਸਾਹਿਬ ਦੀ ਮਤੇ ਦੀ ਗੱਲ ਕੀਤੀ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਚੰਡੀਗੜ੍ਹ ਦੀ ਗੱਲ ਕੀਤੀ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕੀਤੀ ਪਾਣੀਆਂ ਦੀ ਗੱਲ ਕੀਤੀ ਡੈਮਾਂ ਦੀ ਬੀਬੀਐਮਪੀ ਦੀ ਸਾਰੀਆਂ ਗੱਲਾਂ ਬਾਤਾਂ ਹੋਈਆਂ ਪਰ ਇਹਨਾਂ ਨੇ ਅੱਜ ਇਸ ਇਜਲਾਸ ਦੇ ਉੱਤੇ ਕਈ ਬੰਦਿਆਂ ਨੂੰ ਬੜੀ ਤਕਲੀਫ ਹੁੰਦੀ ਆ ਕਿ ਗੁਰੂ ਸਾਹਿਬ ਦਾ ਦਿਹਾੜਾ ਮਨਾ ਰਿਆ ਤੈਨੂੰ ਕੀ ਤਕਰੀਫਾ ਤੂੰ ਕਿਉਂ ਬੋਲਦਾ ਗੁਰੂ ਸਾਹਿਬ ਦਾ ਦਿਹਾੜਾ ਫੋਟਮਾਂ ਲਾ ਕੇ ਬੋਰਡ ਲਾ ਕੇ 300 ਕਰੋੜ ਰੁਪਇਆ ਪੰਜਾਬ ਦਾ ਬਰਬਾਦ ਕਰਕੇ ਦਿੱਲੀ ਦੇ ਡਟੇਰੇ ਨੂੰ ਲਟਾ ਕੇ ਜਿੰਨਾ ਉਹ 300 ਕਰੋੜ ਰੁਪਇਆ ਵੱਧ 100 ਕਰੋੜ ਖਰਚ ਤਣਾ 200 ਕਰੋੜ ਇਹਨਾਂ ਨੇ ਸ਼ਖਸ ਕਾ ਲਿਆ ਹੋਲੋ ਉਸ ਟੈਂਟ ਤੋਂ ਲੈ ਕੇ ਕੁਰਸੀਆਂ ਤੋਂ ਲੈ ਕੇ ਸਾਊਂਡ ਸਿਸਟਮ ਤੋਂ ਲੈ ਕੇ ਜੋ ਉੱਥੇ ਸਮਾਨ ਆਇਆ ਸਾਰਾ ਦਿੱਲੀ ਦੀਆਂ ਕੰਪਨੀਆਂ ਕੋਲ ਠੇਕਾ ਸੀ ਜਿੰਨੇ ਪੰਜਾਬ ਦੇ ਵਿੱਚ ਬੋਰਡ ਲਾਏ ਗਏ ਕਿਲੋ ਰੁਪਈਆ ਤੇ ਖਰਚਾ ਗਿਆ ਉਹ ਸਾਰਾ ਬੋਝ ਪੰਜਾਬ ਦੇ ਖਜਾਨੇ ਤੇ ਪਿਆ ਕੀ ਮੈਂ ਕੱਲ ਵੀ ਇਹ ਗੱਲ ਬੋਲਿਆ ਸੀ ਜਦੋਂ ਅਸੀਂ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਹਨਾਂ ਨੂੰ ਸਵਾਲ ਰੱਖੇ ਆ ਵੀ ਆਹ ਅਸਲ ਮੁੱਦੇ ਨੇ ਪੰਜਾਬ ਦੇ ਕੀ ਸਾਡੇ ਗੁਰੂਆਂ ਦੀ ਇਹ ਸੋਚ ਸੀ ਕੀ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ ਹਾਂ ਕੀ ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਅਸੀਂ ਦਿਹਾੜਾ ਮਨਾ ਰਹੇ ਹਾਂ ਉਸ ਧਰਤੀ ਦੇ ਉੱਤੇ ਬੇਅਦਬੀਆਂ ਦੀ ਕੋਈ ਗੱਲ ਹੋਈ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਈ ਜਿਹੜੇ 35 35 40 40 ਸਾਲ ਤੋਂ ਬੰਦ ਨੇ ਪਿਛਲੇ ਸਾਲ ਡੇਢ ਸਾਲ ਤੋਂ ਸਮਾਣੇ ਟਾਵਰ ਦੇ ਉੱਤੇ ਇੱਕ ਸਿੰਘ ਜ਼ਿੰਦਗੀ ਮੌਤ ਨਾਲ ਜੂਝ ਰਿਹਾ ਹੈ ਆਖਰੀ ਸਾਹਾਂ ਤੇ ਚੜਿਆ ਬੈਠਾ ਹੈ ਤਹਾਂ ਇੰਨੇ 100 ਫੁੱਟ ਉੱਪਰ ਬੈਠਾ ਹੋ ਬੇਅਦਬੀਆਂ ਵਾਲੀ ਕਾਨੂੰਨ ਬਣਾਉਣ ਲਈ ਬੈਠਾ ਉਹ ਇੱਕ ਸਟੈਂਡਿੰਗ ਕਮੇਟੀ ਨੂੰ ਕਹਿੰਦਾ ਈ ਤੁਹਾਡਾ ਭੇਜਿਆ ਹੋਇਆ ਇਹ ਸਾਰਾ ਗੱਲਬਾਤ ਲਿਖ ਕੇ ਮਤਾ ਤੇ ਗਾਂਹ ਦੇਖਦੇ ਆ ਕੀ ਬਣਦਾ ਉਥੇ ਕੋਈ ਗੱਲਬਾਤ ਹੋਈ ਪੰਜਾਬ ਦੀ ਕੋਈ ਡੈਮੋਗ੍ਰਾਫੀ ਦੀ ਗੱਲਬਾਤ ਹੋਈ ਨਹੀਂ ਗੁਰੂ ਸਾਹਿਬ ਨੇ ਸਾਡਿਆਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦੀ ਗੱਲ ਕੀਤੀ ਕੁਦਰਤ ਨੂੰ ਸੰਭਾਲਣ ਦੀ ਗੱਲ ਕੀਤੀ ਸਾਰੀ ਗਰਵਾਣੀ ਦੇ ਵਿੱਚ ਕੁਦਰਤ ਨੂੰ ਸੰਭਾਲਣੀਆਂ ਗੱਲਾਂ ਨੇ ਸਾਂਭਣੀਆਂ ਗੱਲਾਂ ਨੇ ਪਰ ਅੱਜ ਉੱਥੇ ਇਹ ਕੋਈ ਗੱਲ ਹੋਈ ਵੀ ਭਾਈ ਜਿਹੜਾ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ ਦਰਿਆਵਾਂ ਦੇ ਵਿੱਚ ਸਾਡ ਲੋਕਾਂ ਨੂੰ ਜ਼ਹਿਰਾਂ ਪਾ ਕੇ ਮਾਰਿਆ ਜਾ ਰਿਹਾ ਉਹਦੀ ਕੋਈ ਗੱਲ ਹੋਈ ਨਹੀਂ ਹੋਈ ਫਿਰ ਕੀ ਫਾਇਦਾ ਇਹ ਡਰਾਮੇ ਕਿਉਂ ਕਰ ਰਹੇ ਹੋ ਤੁਸੀਂ ਬૌਧੇ ਭਗਤਾਂ ਨੂੰ ਇਹ ਵੀ ਇਹ ਤਖਰੀਬ ਹੁੰਦੀ ਹੈ ਮੇਰੀਆਂ ਗੱਲਾਂ ਦੀ ਕਿ ਤੂੰ ਕਿਉਂ ਬੋਲਦਾ ਬਾਕੀ ਮਾਨ ਸਾਹਿਬ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹੈ ਭਾਈ ਸਾਹਿਬ ਅਈ ਤੁਹਾਡੇ ਕਿਹੜੀਆਂ ਚੁੰਡੀਆਂ ਵੜਦੇ ਆ ਜੀ ਅੱਜ ਮੇਰੇ ਘਰ ਵੀ ਪੁਲਿਸ ਲਾਤੀ ਤੜਕੇ ਦੀ ਆ ਦੇਖ ਲੋ ਉਧਰੋਂ ਅਮਤੋਤ ਸਿੰਘ ਮਾਨ ਦੇ ਘਰੇ ਪੁਲਿਸ ਲਾਤੀ 22 25 ਉਹਦੇ ਮਲਾਕ ਆ ਕੇ ਬਹਿ ਗਏ ਇਧਰੋਂ ਤੁਸੀਂ ਭਾਨੇ ਦੇ ਜਾ ਕੇ ਪੁਲਿਸ ਲਾਤੀ ਆ ਦੇਖੋ ਆ ਤੁਸੀਂ ਲਿਆ ਕੇ ਤੜਕੇ ਦੀ ਪੁਲਿਸ ਇੱਥੇ ਆ ਮੇਰੇ ਘਰ ਮਰੇ ਬੈਠੇ ਰਹੇ ਆ ਕਿ ਆ ਲੋ ਆ ਵੀਡੀਓ ਹੋਣੇ ਸੀ ਸਾਡੇ ਦਰਵਾਜ਼ੇ ਆ ਮੂਰੇ ਸਾਨੂੰ ਪੁਲਿਸ ਬਿਠਾਤੀ ਤੁਸੀਂ ਇੱਥੋਂ ਘਰੋਂ ਨਿਕਲਣ ਲੱਗਾ ਤੜਕਿਆਂ ਦੇ ਨੇ ਕੱਲ ਜਦੋਂ ਅਸੀਂ ਗਏ ਆ ਅਨੰਦ ਪ੍ਰਸਾਦ ਅਸੀਂ ਆਪ ਸਾਰਾ ਤੁਸੀਂ ਦੇਖਿਓ ਕੱਲ ਦਾ ਅਸੀਂ ਜਿਹੜਾ ਰੱਖਿਆ ਸੀ ਜਿਹੜੀਆਂ ਗੱਲਾਂ ਬਾਤਾਂ ਉਹ ਸਿਰ ਪੰਜਾਬ ਦੇ ਮੁੱਦੇ ਨੇ ਇਹ ਪਾਈ ਇਹਨਾਂ ਮੁੱਦਿਆਂ ਤੇ ਅੱਜ ਤੁਸੀਂ ਇਤਿਹਾਸ ਧਰਤੀ ਤੇ ਆ ਰਹੇ ਹੋ ਨਾ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਆ ਸੋਨੂੰ ਅੱਜ ਵੀ ਖਤਰਾ ਖੜਾ ਹੋ ਗਿਆ ਵੀ ਅੱਜ ਨਾ ਆ ਜਾਣਾ ਇੱਥੇ ਆ ਤੁਹਾਨੂੰ ਘਰਾਂ ਦੇ ਵਿੱਚ ਤੁਸੀਂ ਨਿਰਵੰਧ ਕਰ ਲਿਆ ਬਾਹਰ ਨਹੀਂ ਨਿਕਲਣ ਦਿੱਤਾ ਮਾਨ ਸਾਹਿਬ ਐਡਾ ਕਿਹੜੇ ਗੱਲ ਦਾ ਡਰ ਆ ਸਵਾਲਾਂ ਤੋਂ ਵੀ ਡਰਨ ਲੱਗ ਗਏ ਤੁਸੀਂ ਤਾਂ ਖੁਦ ਕਹਿੰਦੇ ਰਹੇ ਹੋ ਕਿ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ ਲੀਡਰਾਂ ਨੂੰ ਬੋਲਣਾ ਚਾਹੀਦਾ ਸਵਾਲ ਜਵਾਬ ਹੋਣੇ ਚਾਹੀਦੇ ਆ ਜੇ ਅੱਜ ਅਸੀਂ ਕੋਈ ਗੱਲ ਕਰਦੇ ਆ ਤੁਸੀਂ ਸਾਡੇ ਘਰਾਂ 'ਚ ਪੁਲਿਸ ਲਾ ਦਿੰਦੇ ਹੋ ਹੈਰਾਨੀ ਦੀ ਗੱਲ ਹੈ ਕਿ ਮੈਨੂੰ ਹੁਣ ਪਤਾ ਲੱਗਿਆ ਵੀ ਜਦੋਂ ਅਸੀਂ ਕੱਲੋਂ ਕਰਕੇ ਆਏ ਆ ਨਾ ਅਨੰਦਪੁਰ ਸਾਹਿਬ ਕਹਿੰਦੇ ਉਸ ਮਸਲੇ ਦੇ ਵਿੱਚ ਇਹਨਾਂ ਨੇ 17 ਪੁਲਿਸ ਵਾਲੇ ਸਸਪੈਂਡ ਕਰਤੇ ਵੀ ਤੁਸੀਂ ਇਥੇ ਨਿਗਾਹ ਰੱਖੀ ਉਹ ਬੰਦੇ ਬੜ ਕੇ ਮੇਗੇ ਅਨੰਦਪੁਰ ਸਾਹਿਬ ਦੇ ਵਿੱਚ ਹੱਦੂਗੀ ਇੱਕ ਪਾਸੇ ਤੁਸੀਂ ਸਨੇਹਾ ਲਾ ਰਹੇ ਹੋ ਕਿ ਸਾਰੇ ਆਓ ਆਪਾਂ ਨਤਮਸਤਕ ਹੋਈਏ ਆਪਾਂ ਗੱਲਾਂ ਕਰੀਏ ਵਿਚਾਰਾਂ ਕਰੀਏ ਪੰਜਾਬ ਬਾਰੇ ਵਿਚਾਰ ਵਟਾਂਦਰੇ ਹੋਣ ਤੇ ਦੂਜੇ ਪਾਸੇ ਆਪਾਂ ਇਹ ਸਾਡੇ ਵਰਗੇ ਉਥੇ ਬਾਗੇ ਕੱਲ ਤੁਹਾਨੂੰ ਸ਼ੀਸ਼ਾ ਦਿਖਾਉਣ ਸੁਣੀ ਅੱਖਾਂ ਦੇ ਬੰਨੀ ਹੋਈ ਪੱਟੀ ਲਾਉਣ ਵੀ ਆਹ ਹਾਲਾਤ ਨੇ ਪੰਜਾਬ ਦੇ ਇਹਦੇ ਬਾਰੇ ਕੁਝ ਕਰੋ ਤਾਂ ਤੁਸੀਂ ਜਾ ਕੇ 17 ਬੰਦੇ ਪੁਲਿਸ ਵਾਲੇ ਸਸਪੈਂਡ ਕਰਤੇ ਸਾਧੂਗੀ ਉਹ ਜੇ ਕੁੜੀ ਉਹ ਕਿਹੜੀ ਸੀਗੀ ਆਪਣੀ ਆ ਆ ਤਰਨਤਾਰਨ ਦੀਆਂ ਵੋਟਾਂ ਦੇ ਵਿੱਚ ਇੱਕ ਕੰਚਨਪ੍ਰੀਤ ਕੁੜੀ ਆਈ ਸੀ ਕੋਈ ਉਹਦੇ ਮਤਲਬ ਮਾਂ ਖੜੀ ਸੀਗੀ ਵੋਟਾਂ ਦੇ ਵਿੱਚ ਉਹ ਕਦੇ ਬਾਹਰ ਨਿਕਲ ਉੱਠ ਗਈ ਬਾਹਰੋਂ ਆਈ ਸੀ ਕੋਈ ਕੁੜੀ ਉਹ ਉਹ ਚੱਕਰ ਤੁਸੀਂ ਚੱਕ ਕੇ ਜਿਹੜਾ ਤਰਨਤਾਰ ਅੰਮ੍ਰਿਤਸਰ ਦਿਹਾਤੀ ਦਾ ਐਸਐਸਪੀ ਆ ਉਹ ਸਸਪੈਂਡ ਕਰਤਾ ਆਪ ਹੁਣ ਹੋਰ ਸੁਣਨ ਚ ਆਇਆ ਹੈ ਕਹਿੰਦੇ ਆ ਇੱਥੇ ਆਹਾ ਕੁ ਨਿਸ਼ਾਦਰ ਸਿੰਘ ਸੀਗਾ ਕੋਈ ਬਾਦਲਾਂ ਦਾ ਕੋਈ ਆਈਟੀ ਸੈੱਲ ਦਾ ਲਾਇਆ ਹੋਇਆ ਉਹਦੇ ਪਰਚਾ ਦਿੱਤਾ ਸੀਗਾ ਇਹਨਾਂ ਨੇ ਉਹਦੀ ਜ਼ਮਾਨਤ ਦਿੱਤੀ ਕੋਰਟ ਨੇ ਜ਼ਮਾਨਤ ਦਿੱਤੀ ਜੱਜ ਨੇ ਉਹਦੇ ਵਿੱਚ ਦੋ ਡੀਐਸਪੀ ਸਸਪੈਂਡ ਕਰਤੇ ਤੀਜਾ ਜੇਲ ਦਾ ਜਿਹੜਾ ਸੁਵਿਡੈਂਟ ਸੀਗਾ ਉਹਨੂੰ ਚਾੱਕ ਕੇ ਮਨਜੀਤ ਸਿੰਘ ਨੂੰ ਤੁਸੀਂ ਉੱਥੋਂ ਬਦਲਤਾ ਜਦੋਂ ਉਹਦੀ ਜ਼ਮਾਨਤ ਕਰਤੀ ਜ਼ਮਾਨਤ ਹੋ ਗਈ ਜ਼ਮਾਨਤ ਭਰਾਈ ਗਈ ਉਹ ਜਨਾ ਡੀਐਸਪੀ ਕਸੂਰਵਾਲਾ ਨਾ ਜੇਲ ਸੂਬਡੈਂਟ ਕਸੂਰਵਾਲਾ ਹੈ ਡੀਐਸਪੀ ਦਾ ਐਰੇਗੜ ਤੇ ਵੀ ਦੀ ਜ਼ਮਾਨਤ ਕਿਵੇਂ ਹੋਗੀ ਜ਼ਮਾਨਤ ਜੱਜ ਨੇ ਦਿੱਤੀ ਹੈ ਭਾਈ ਜੱਜ ਨਾਲ ਗੱਲ ਕਰਨੀ ਸੀ ਅੱਛਾ ਜੇ ਉਧਰੋਂ ਆਪਣਾ ਜੇਲ ਸੂਬਡੈਂਟ ਮਨਜੀਤ ਸਿੰਘ ਨੂੰ ਬਦਲਦਾ ਉਹ ਕਿਉਂ ਬਦਲਦਾ ਉਹਨੂੰ ਇਹ ਕਹਿੰਦੇ ਸੀ ਵੀ ਇਹਨੂੰ ਸੋਮਵਾਰ ਤੱਕ ਨਿਕਲਣਾ ਤੇ ਰਿਲੀਜ਼ ਨਾ ਕਰੀ ਛੱਡੀ ਨਾ ਜਦੋਂ ਭਾਈ ਕੋਰਟ ਨੇ ਜੱਜ ਨੇ ਆਰਡਰ ਕਰਤੇ ਜ਼ਮਾਨਤ ਭਰੀ ਗਈ ਸੂਬਡੈਂਟ ਦੇ ਕੀ ਸਾਰੇ ਉਹਦੀ ਕੀ ਪਾਵਰੋਂ ਕਿਉਂ ਨਾ ਛੱਡੂਗਾ ਆਰਡਰ ਆ ਗਿਆ ਦੇ ਕੋਲੇ ਕਿਹੜੇ ਰਾਪੇ ਹੋਏ ਆਪਾਂ ਕੀ ਸਾਫਤ ਕਰਨ ਤੇ ਲੱਗੇ ਹੋਏ ਆ ਕਿਸੇ ਦੇ ਘਰੇ ਪੁਲਿਸ ਭੇਜ ਦੇ ਉਹਨੂੰ ਘਰਾਂ ਜਿਹੜਾ ਬੰਦ ਕਰ ਲੋ ਕਿਸੇ ਜਮਾਨਤ ਰੋਕੋ ਕੋਈ ਬੋਲਦਾ ਉਹ ਤੇ ਪਰਚਾ ਦੇ ਦਿਓ ਕਿੰਨੀਆਂ ਕਵਾਜਾਂ ਆਪਾਂ ਬੰਦ ਕਰ ਦਿਆਂਗੇ ਮੰਨ ਸਾਬ ਕਿੰਨੇ ਕ ਬੰਦਿਆਂ ਨੂੰ ਆਪਾਂ ਨੱਪ ਲਾ ਕੇ ਰੋਕ ਲਾਂਗੇ ਇਹ ਤਾਂ ਲੋਕ ਬਹੁਤ ਵੱਡੇ ਵੱਡਿਆਂ ਤੋਂ ਨਹੀਂ ਲੋਕ ਲੋਟ ਆਏ ਕਿੰਨਿਆਂ ਨੂੰ ਦੱਪੋਗੇ ਕਿੰਨਾ ਮਤਲਬ ਕਿ ਸੋਡੇ ਚ ਗ੍ਰਾਵਿਟੀ ਆ ਗਈ ਜਾਂ ਕਿੰਨਾ ਤੁਸੀਂ ਇਸ ਤਰੀਕੇ ਨਾਲ ਹੋਰ ਹੀ ਪਾਸੇ ਤੁਰਪੇ ਪੰਜਾਬ ਦੇ ਭਲੇ ਦੀ ਗੱਲ ਹੋਣੀ ਚਾਹੀਦੀ ਹੈ ਤੁਸੀਂ ਹੋਰ ਪਾਸੇ ਤੁਰੇ ਫਿਰਦੇ ਹੋ ਹੈਰਾਨਾ ਮੈਂ ਇੱਥੇ ਜਿਹੜੇ ਬੰਦੇ ਅੱਜ ਬੋਲ ਰਹੇ ਨੇ ਚੰਡੀਗੜ੍ਹ ਦੇ ਮਸਲੇ ਦੇ ਵੀ ਉੱਥੇ ਗੱਲਾਂ ਹੋਈਆਂ ਵੀ ਸਾਨੂੰ ਚੰਡੀਗੜ੍ਹ ਬਚਾਉਣਾ ਚਾਹੀਦਾ ਹੈ ਉਹ ਭਰਾਵੋ ਚੰਡੀਗੜ੍ਹ ਵਾਲੇ ਮਸਲੇ ਦੇ ਉੱਤੇ ਤਾਂ ਥੋੜਾ ਜਿਹੜਾ ਕਾਂਗਰਸ ਨੂੰ ਪੁੱਛਣਾ ਚਾਹੁੰਦਾ ਮੈਂ ਕਾਂਗਰਸੀਗੋ ਥੋੜਾ ਇੱਕ ਬਹੁਤ ਵੱਡਾ ਲੀਡਰ ਜਿਹੜਾ ਹੈਗਾ ਉਹਦਾ ਸ਼ਰੇਆਮੇ ਬਿਆਨ ਦਿੰਦਾ ਹੈ ਕਿ ਚੰਡੀਗੜ੍ਹ ਨੂੰ ਪੂਰਨ ਸਟੇਟ ਅਪ ਹੋਣਾ ਚਾਹੀਦਾ ਭਾਈ ਮੱਖਰੇ ਤੌਰ ਦੇ ਉੱਤੇ ਉਹਦੇ ਬਾਰੇ ਆਪਾਂ ਕਦੇ ਬੋਲਣਾ ਨਹੀਂ ਸੋ ਰੱਬ ਦਾ ਵਾਸਤਾ ਇਹ ਰਾਜਨੀਤੀਆਂ ਨਾ ਖੇਡੋ ਇਹ ਪੰਜਾਬ ਨਾਲ ਨਾ ਕਰੋ ਸੋ ਮੇਰੀ ਇਨੀ ਇੱਕ ਤੁਹਾਨੂੰ गुजारिश ਆ ਵੀ ਮੁੱਦਿਆਂ ਤੇ ਆਜੋ ਮੁੱਦਿਆਂ ਤੇ ਲੜਨਾ ਚਾਹੀਦਾ ਮੁੱਦਿਆਂ ਤੇ ਹੀ ਬੋਲਣਾ ਚਾਹੀਦਾ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਹੈ ਇਹ ਗੱਲਾਂ 'ਚ ਕੁਝ ਨਹੀਂ ਨਿਕਲਣਾ ਇਹ ਬੰਦੇ ਸਾਨੂੰ ਗਮਰਾਹ ਕਰ ਰਹੇ ਆ ਪੰਜਾਬ ਨੂੰ ਗਮਰਾਹ ਕਰ ਰਹੇ ਆ ਗੱਲਾਂ ਨੇ ਪੱਲੀਆਂ ਅਸੀਂ ਕੱਲ ਹੀ ਕਹਿਦਾ ਸੀਗਾ ਵੀ ਕੱਲੀਆਂ ਗੱਲਾਂ ਹੋਣੀਆਂ ਨੇ ਕੱਖ ਨਹੀਂ ਹੋਣਾਂ ਉਹੀ ਅੱਜ ਕੁਝ ਹੋਇਆ ਗੱਲਾਂ ਬਾਤਾਂ ਹੋਈਆਂ ਆਪਾਂ ਇੱਕ ਪਾਸੇ ਕਹਿ ਰਹੇ ਆ ਕਿ ਅਸੀਂ ਤਾਂ ਜੀ ਅ ਇਤਿਹਾਸ ਖ਼ਤਿਰਤੀ ਦੇ ਉੱਤੇ ਆ ਗੁਰੂ ਸਾਹਿਬਾ ਦਿਹਾੜਾ ਮਨਾ ਰਹੇ ਆ ਛੋੜੇ ਅੰਦਰ ਇੱਥੋਂ ਥੋੜਾ ਸਰਦਾਰਾ ਪਤਾ ਲੱਗ ਜਾਂਦਾ ਗੁਰੂ ਸਾਹਿਬਾਨਾ ਪ੍ਰਤੀ ਕਿੰਨੀ ਸ਼ਰਧਾ ਹੈ ਛੋੜੇ ਅੰਦਰ ਜਿਹੜੇ ਬੈਠੇ ਬੰਦੇ ਸੀਗੇ ਅੱਜ ਉੱਥੇ ਜਿਹੜਾ ਇਲਾਸਤ ਦੇ ਵਿੱਚ ਅਦੋਂ ਵੱਧ ਸਿਰ ਨਹੀਂ ਟਕੇ ਕੱਟੋ ਕਰ ਰਮਾਲ ਦੇ ਸਿਰ ਢਕਾ ਦਿੰਦੇ ਜੇ ਇਨ ਸ਼ਰਦਾ ਰੱਖਦੇ ਹਾਂ ਪਰ ਨਹੀਂ ਜਿਵੇਂ ਪਹਿਲਾਂ ਸਰਕਾਰਾਂ ਨੇ ਵਰਤਿਆ ਆੜ ਲਈ ਜਿਵੇਂ ਤੁਸੀਂ ਮਾਨ ਸਾਹਿਬ ਸੁਣਾਉਨੇ ਹੁੰਨੇ ਹੋ ਆਪ ਹੀ ਕਹਾਣੀਆਂ ਆਈਆਂ ਕਿ ਜੀ ਉਹ ਕਿਰਲੀ ਮੱਖੀਆਂ ਮੱਛਰ ਖਾਂਦੀ ਫਿਰਦੀ ਐ ਤੇ ਟੜ ਕੇ ਗੁਰੂ ਸਾਹਿਬ ਦੀ ਫੋਟੋ ਮਗਰ ਲੁਕ ਜਾਂਦੀ ਐ ਉਹ ਵੀ ਤਾਂ ਆੜ ਹੀ ਲੈਂਦੇ ਸੀਗੇ ਉਹਨਾਂ ਨੇ ਵੀ ਧਰਮ ਦੀ ਆੜ ਲਈ ਲੋਕਾਂ ਨੂੰ ਵਰਤਿਆ ਪੰਥਕ ਮਖੌਟਾ ਪਾ ਕੇ ਨੁਕਸਾਨ ਕੀਤਾ ਪੰਜਾਬ ਦਾ ਤੇ ਕੌਮ ਦਾ ਆਪਾਂ ਵੀ ਇਹੀ ਕੁਝ ਕਰ ਰਹੇ ਆਂ ਆਪਾਂ ਵੀ ਅਜ ਆੜ ਲੈ ਕੇ ਨੁਕਸਾਨ ਕਰ ਰਹੇ ਆਂ ਪੰਜਾਬ ਦਾ ਸੋ ਗੁਰੂ ਐ ਨਹੀਂ ਖੁਸ਼ ਹੁੰਦੇ ਗੁਰੂਆਂ ਦੇ ਦਿਹਾੜੇ ਮਨਾਉਣੇ ਆ ਉਹਨਾਂ ਦੀ ਸੋਚ ਤੇ ਉਹਨਾਂ ਦੇ ਸਿਧਾਂਤਾਂ ਤੇ ਉਹਨਾਂ ਦੀ ਵਿਚਾਰਧਾਰਾ ਤੇ ਪਹਿਲਾਂ ਦੇਣਾ ਪੈਂਦਾ ਦਿਹਾੜਾ ਮਨਾ ਲਿਆ ਐ ਨਹੀਂ ਗੱਲ ਮੰਦੀ ਬੋਰਡ ਲਾ ਤੇ ਲੋਕਾਂ ਨੂੰ ਸੱਦ ਲਿਆ ਭਾਸ਼ਣ ਝਾੜ ਤੇ ਹਾ ਕੀ ਨਿਕਲਿਆ ਦੱਸੋ ਲੋਕੋ ਗਲਿਆਰੇ ਕਹਿੰਦੇ ਕਾਲੇ ਪਵਿੱਤਰ ਕਰਾਂਗੇ ਜੀ ਉਹ ਤਾਂ ਪਹਿਲਾਂ ਹੀ ਹੈਗੇ ਭਰਾਵੋ ਸੋ ਜੇ ਲੜਾਈ ਲੜਨੀ ਚਾਹੁੰਦੇ ਆ ਮਾਨ ਸਾਹਿਬ ਤਾਂ ਤੁਸੀਂ ਕਹਿੰਦੇ ਸੀ ਕਸਟੋਡੀਅਨ ਆ ਜੀ 3 ਕਰੋੜ ਲੋਕਾਂ ਦੇ ਤਾਂ ਇਹੇ ਜੇ ਕਸਟੋਡੀਅਨ ਬਣੋ ਇੱਕ ਠੋਕ ਕੇ ਖੜੋ ਫਿਰ ਦਿੱਲੀ ਦੇ ਅੱਗੇ ਵੀ ਨਾ ਚੰਡੀਗੜ੍ਹ ਜਾਣ ਦੇਗੇ ਨਾ ਵੀbien ਪੀ ਜਾਣਦੇ ਕਿ ਨਾ ਅਸੀਂ ਜਾਣਦੇਗੇ ਸਾਡੀ ਜੀ ਯੂਨੀਵਰਸਿਟੀ ਪੂਰਨ ਤੌਰ ਤੇ ਫਿਰ ਸੈਂਟਰ ਨਾਲ ਲੀਖੇ ਚੱਕ ਕੇ ਲੜਨਾ ਪਊ ਪਰ ਸਰਕਾਰ ਜਾਂਦੀ ਹੈ ਜਾਣਦੇ ਲੱਗਣ ਦੇ ਰਾਸ਼ਟਰਪਤੀ ਰਾਜ ਲੱਗਦਾ ਕੋਈ ਗੱਲ ਨਹੀਂ ਹੁਣ ਵੀ ਰਾਸ਼ਟਰਪਤੀ ਰਾਜ ਹੀ ਹੈ ਕੀ ਹੈ ਇੱਕ ਇੱਕ ਕਰਕੇ ਪੰਜਾਬ ਦੇ ਸਾਰੇ ਹੱਕ ਖੋਏ ਜਾ ਰਹੇ ਆ ਜੀ ਯੂਨੀਵਰਸਿਟੀ ਵਾਲਾ ਦੇਖ ਲੋ ਹਾਲ ਅੱਜ ਸਾਨੂੰ ਉਥੇ ਬੈਠਿਆਂ ਨੂੰ ਨੌਜਵਾਨਾਂ ਨੂੰ 26 27 ਦਿਨ ਹੋ ਗਏ ਆ 26 ਤਰੀਕ ਦੀ ਯੂਨੀਵਰਸਿਟੀ ਬੰਦ ਦਾ ਐਲਾਨ ਕੀਤਾ ਹੋਇਆ ਮੇਰੇ ਉਹਦੇ ਬਾਰੇ ਵੀ ਲੋਕਾਂ ਨੂੰ ਅਪੀਲ ਕਰਦਾ ਸਾਡਾ ਉਸਾਦ ਦੇਣਾ ਚਾਹੀਦਾ ਬਾਈ ਹਰ ਪਿੰਡ ਚ ਮਤੇ ਪੈਣੇ ਚਾਹੀਦੇ ਆ ਪੰਚਾਇਤਾਂ ਦੁਆਰਾ ਗ੍ਰਾਮ ਸਭਾਵਾਂ ਦੁਆਰਾ ਯੂਨੀਵਰਸਿਟੀ ਦੇ ਹੱਕ ਚ ਚੰਡੀਗੜ੍ਹ ਦੇ ਹੱਕ ਚ ਵੀ ਚੰਡੀਗੜ੍ਹ ਤੇ ਯੂਨੀਵਰਸਿਟੀ ਪੰਜਾਬ ਨੂੰ ਮਿਲਣੇ ਚਾਹੀਦੇ ਜਿੰਨੇ ਯੂਨੀਵਰਸਿਟੀ ਨਾਲ ਸੰਬੰਧਤ ਕਾਲਜ ਨੇ ਬੰਦ ਹੋਣੇ ਚਾਹੀਦੇ ਆ 26 ਤਰੀਕ ਨੂੰ ਪੂਰਨ ਤੌਰ ਤੇ ਕਿਉਂ 26 ਤਰੀਕ ਨੂੰ ਬੰਦ ਹੀ ਕਾਲ ਬੰਦ ਦਾ ਸੱਦਾ ਸੁਪਾਉਂਦੇ ਅਸੀਂ ਉਸ ਧਰਤੀ ਤੇ ਤੇ ਉਹਨਾਂ ਗੁਰੂਆਂ ਦੇ ਦਿਹਾੜਾ ਮਨਾ ਰਹੇ ਆ ਜਿਹੜੇ ਗੁਰੂਆਂ ਨੇ ਮਨੁੱਖਤਾ ਦੀ ਖਾਤਰ ਜ਼ਬਰ ਦੇ ਨਾਲ ਲੜਦਿਆਂ ਹੋਇਆਂ ਜ਼ੁਲਮ ਦੇ ਖਿਲਾਫ ਲੜਦਿਆਂ ਹੋਇਆਂ ਜ਼ਾਬਰਾਂ ਦੇ ਖਿਲਾਫ ਲੜਦਿਆਂ ਹੋਇਆਂ ਆਪਣੀ ਆਪਣਾ ਸੀਸ ਵਾਰਤਾ ਆਪਣਾ ਪਰਿਵਾਰ ਕੁਰਬਾਨ ਕਰਤਾ ਅਸੀਂ ਉਹ ਉਹਨਾਂ ਗੁਰੂਆਂ ਦੇ ਦਿਹਾੜੇ ਮਨਾ ਰਹੇ ਆ ਤੇ ਤੁਸੀਂ ਜੇ ਕੋਈ ਅੱਜ ਪੰਥ ਦੀ ਗੱਲ ਕੋਈ ਪੰਜਾਬ ਦੀ ਗੱਲ ਕੋਈ ਕੌਮ ਦੀ ਗੱਲ ਕਰਦਾ ਤੇ ਅਸੀਂ ਉਹਤੇ ਐਨਐਸਏ ਵਧਾ ਰਹੇ ਹਾਂ ਯੂਪੀਐਲ ਆ ਰਹੇ ਹਾਂ ਡਿਬਰੂਗੜ ਸੈੱਟ ਰਹੇ ਹਾਂ ਬੰਦ ਕਰ ਰਹੇ ਹਾਂ ਉਹਨਾਂ ਨੂੰ ਹੁਣ ਤਾਂ ਗੱਲ ਸਾਫ਼ ਹੋ ਗਈ ਹੁਣ ਤਾਂ ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਕੋਲੋਂ ਇਹ ਜਵਾਬ ਮੰਗਿਆ ਕਿ ਤੁਸੀਂ ਦੱਸੋ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਅਮਰਪਾਲ ਨੇ ਜਿਹੜਾ ਫੈਸ਼ਨ ਦੇ ਵਿੱਚ ਜਾਨ ਦੀ ਆਗਿਆ ਮੰਗੀ ਆ ਹਾਈ ਕਾਉਂਟਰ ਨੇ ਲਾਇਆ ਉਹਨੇ ਪੰਜਾਬ ਸਰਕਾਰ ਨੂੰ ਲਿਖਿਆ ਹਾਈ ਕਾਉਂਟਰ ਨੇ ਵੀ ਤੁਸੀਂ ਦੱਸੋ ਤੁਸੀਂ ਮਨਜ਼ੂਰੀ ਦੇਣੀ ਐ ਤੇ ਤੁਸੀਂ ਸਾਰੀ ਗੱਲ ਸੈਂਟਰ ਦੇ ਸਿਰ ਦੰਦੇ ਸੀਗੇ ਮੰਨਦੇ ਆ ਸੈਂਟਰ ਵੀ ਨਾਲ ਹੀ ਐ ਰਲੇ ਹੋਏ ਆ ਕਿਹੋ ਕੁਚੜੀਆਂ ਇੱਕੋ ਹੀ ਗੱਲ ਆ ਤੁਹਾਡੀ ਉੱਤੋਂ ਡਰਾਮੇ ਆ ਆ ਚੰਡੀਗੜ੍ਹ ਵਾਲਾ ਜਿਹੜਾ ਮਸਲਾ ਤੁਹਾਡਾ ਇਹਨੂੰ ਤੁਸੀਂ ਇੱਕ ਵਾਰੀ ਪਿੱਛੇ ਪਤਾ ਕਿਉਂ ਹੋਟਿਆ ਬੀਜੇਪੀ ਵਾਲੇ ਉਹ ਜੋ ਕੇ ਦੇਖਦੇ ਆ ਟਿਕਾ ਲਾ ਕੇ ਦੇਖਦੇ ਵੀ ਬੁੜਕਦੇ ਮਾੜੇ ਮੋਟੇ ਬਿਆਨਾਂ ਨਾਲ ਨਹੀਂ ਗੱਲ ਬਣਨੀ ਮਤਿਆਂ ਨਾਲ ਨਹੀਂ ਗੱਲਾਂ ਉਹਨਾਂ ਨੇ ਪਿੱਛੇ ਹਟਣਾ ਇਹ ਭੁੱਲ ਜੋ ਉਹਦਾ ਇਹ ਇੱਕ ਵਾਰੀ ਦੇਖ ਰਿਆ ਆ ਸੈਸ਼ਨ ਨਹੀਂ ਅਗਲੇ ਸੈਸ਼ਨ ਲੈ ਆਉਣਗੇ ਉਹਦਾ ਨਾਲੇ ਉਹਦੋਂ ਨੂੰ ਉਹਨਾਂ ਦੇ ਕੋਲ ਰਾਜ ਸਭਾ ਦੇ ਮੈਂਬਰ ਹੋਰ ਪੂਰੇ ਹੋ ਜਾਣੇ ਆ ਜਿਹੜਾ ਬਿਹਾਰ ਦੇ ਵਿੱਚੋਂ ਹੁਣ ਜਿੱਤ ਗਿਆ ਉਹਦੇ ਵਿੱਚੋਂ ਕਿੰਨੇ ਰਾਜ ਸਭਾ ਦੇ ਮੈਂਬਰ ਹੋਣੇ ਆ ਉਹ ਰਾਜ ਸਭਾ ਦੀ ਵੀ ਪੂਰੀ ਹੋ ਜਾਣਾ ਲੋਕ ਸਭਾ ਚ ਹੋ ਗਈ ਹੈ ਉਹਨਾਂ ਰਾਜ ਸਭਾ ਲੋਕ ਸਭਾ ਕਰਕੇ ਪਾਸ ਬਸ ਸਿਲਪੇਟ ਦੇਣੇ ਆ ਮਨਜ਼ਰ ਖੋਸ਼ੋਗੇ ਟਵੀਟ ਕਰ ਰਿਹਾ ਹੈ ਕਿ ਬਹੁਤ ਵਧੀਆ ਫੈਸਲਾ ਕਿਹੜਾ ਫੈਸਲਾ ਵਧੀਆ ਜੀ ਇਹਦੇ ਵੀ ਆਪਾਂ ਗੱਲ ਕਰਾਂਗੇ ਚੰਡੀਗੜ੍ਹ ਵਾਲੇ ਮਸਲੇ ਦੇ ਕਰਕੇ ਫੇਰ ਗੱਲ ਕਰਾਂਗੇ ਕਿ ਕਿਵੇਂ ਕਿਵੇਂ ਚੰਡੀਗੜ੍ਹ ਗਿਆ ਕਿੰਨਾ ਕਾਰਨਾ ਕਰਕੇ ਗਿਆ ਉਹਦੇ ਜ਼ਿੰਮੇਵਾਰ ਦੋਸ਼ੀ ਲੋਕ ਕੌਣ ਨੇ ਸੋ ਮੈਂ ਇੰਨੇ ਤੁਹਾਨੂੰ ਲੋਕੋ ਅਪੀਲ ਕਰਦਾ ਕਿ ਬਾਈ ਛੱਡ ਦਿਓ ਇਹ ਧੜੇ ਬਗਾਉਣੇ ਨੇਚ ਪਾਲਣੇ ਗਰਜਾਂ ਦੇ ਵਿੱਚ ਆਪਾਂ ਨਾ ਆਈਏ ਯਾਰ ਛੱਡ ਦਿਓ ਇਹਨਾਂ ਮਸਲੇ ਮੁੱਦਿਆਂ ਨੂੰ ਆ ਸਾਡੇ ਲਈ ਅੱਜ ਜੋ ਪੰਜਾਬ ਦੇ ਹੱਕਾਂ ਦੀ ਗੱਲ ਆ ਜੋ ਮੁੱਦਿਆਂ ਦੀ ਗੱਲ ਆ ਉਹਨਾਂ ਤੇ ਆਪਾਂ ਲੜੀਏ ਜੇ ਅਸੀਂ ਚਾਹੁੰਦੇ ਆ ਕਿ ਸਾਡੀਆਂ ਨਸਲਾਂ ਇੱਥੇ ਬਚੀਆਂ ਰਹਿਣ ਸਾਡਾ ਹੋਂਦ ਸਾਡੀ ਇੱਥੇ ਜਉਂਦੀ ਰਹੇ ਸਾਡੀ ਸੱਭਿਆਚਾਰ ਜਉਂਦੀ ਰਹੇ ਸਾਡੀਆਂ ਬੋਲੀਆਂ ਸਾਡੇ ਸਾਹਿਤ ਇਤਿਹਾਸ ਬਚੇ ਰਹਿਣ ਤਾਂ ਫਿਰ ਸਾਨੂੰ ਅੱਜ ਇਹ ਮੁੱਦਿਆਂ ਤੇ ਆਉਣਾ ਪੈਣਾ ਪਰ ਅਸੀਂ ਅੱਜ ਮੈਂ ਦੇਖ ਰਿਹਾ ਸੀ ਮਾਨ ਸਾਹਿਬ ਸੈਲਫੀਆਂ ਲੈ ਰਹੇ ਆ ਉੱਥੇ ਲੋਕਾਂ ਨਾਲ ਦੋ ਚਾਰ ਨਾਲ ਕੋਈ ਬੀਬੀਆਂ ਸੀਗੀਆਂ ਕੁਝ ਬੰਦਿਆਂ ਨਾਲ ਸੈਲਫੀਆਂ ਲੈ ਰਹੇ ਆ ਇਹਨਾਂ ਨੇ ਵੀ ਸਲਾਮ ਨਹੀਂ ਫਿਰ ਗੱਲ ਵੀ ਦੇਖੋ ਦੇਖਿਆ ਹੈ ਜੇ ਮੁੱਖ ਮੰਤਰੀ ਜਿਹੜਾ ਤੁਹਾਡੇ ਨਾਲ ਸੈਲਫੀਆਂ ਲੈਂਦਾ ਆਵੇ ਕਦੇ ਇਹ ਗੱਲਾਂ ਸੈਲਫੀਆਂ ਸਲਫੀਆਂ ਵਾਲੀਆਂ ਛੱਡ ਦੇ ਯਾਰ ਨਾ ਇਹਨਾਂ ਲੋਕਾਂ ਦੇ ਪੈਰਾਂ ਹੇਠਾਂ ਹੱਥ ਦਿਓ ਨਾ ਇਹਨੀਆਂ ਪਾਚਾਪਲੂਸੀ ਕਰੀਗੇ ਨਾ ਅਸੀਂ ਇਹਨਾਂ ਨੇਜ ਪਾ ਲਈਏ ਉਹ ਵੱਡੇ ਨੁਕਸਾਨ ਪੰਜਾਬ ਦੇ ਹੋ ਰਹੇ ਨੇ ਬਈ ਸਵੇਨੀ ਇੱਕ ਮੇਰੀਆਂ ਬੇਨਤੀਆਂ ਨੇ ਜੂਰਗਾਲ ਕਰਿਓ ਬਾਕੀ ਜ਼ਰੂਰ ਹੈ ਸਾਨੂੰ ਆਪਣੇ ਆਪ ਨੂੰ ਸਵਾਲ ਪੁੱਛਣਾ ਚਾਹੀਦਾ ਹੈ ਕਿ ਜਿਹੜਾ 300 ਕਰੋੜ ਇਹਨਾਂ ਨੇ ਖਰਚਿਆ ਜੀ ਉਹੀ 300 ਕਰੋੜ ਰੁਪਈਆ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਦੇ ਦਿੰਦੇ ਜਿਹੜੀ ਘਟੇ ਜਾ ਰਹੀ ਹੈ ਜਿਹਦੀ ਜ਼ਮੀਨ ਗਹਿਣੇ ਪੈ ਰਹੀ ਹੈ ਯੂਨੀਵਰਸਿਟੀ ਦੀ ਬੈਂਕਾਂ ਕੋਲੇ ਕਿਸੇ ਸਰਦ ਸੈਂਟਰ ਨੂੰ ਦੇ ਦਿੰਦੇ ਕਿਸੇ ਖੇਤੀਬਾੜੀ ਯੂਨੀਵਰਸਿਟੀ ਨੂੰ ਦੇ ਦਿੰਦੇ ਇਹ ਅਸਲ ਗੁਰੂਆਂ ਦਾ ਕੰਮ ਜੇ ਤੇ ਇਹ ਆਇਆ ਨਹੀਂ ਵੀ ਟੈਂਟ ਲਾ ਲਏ ਤੇ ਉਥੇ ਡਰਾਮੇ ਰਚਲੇ ਐ ਨਹੀਂ ਗੱਲਾਂ ਮਿਲਣੀਆਂ ਹੁੰਦੀਆਂ ਜਿਹੜੀ ਕਰਨਾਲੀ ਗੱਲ ਹਾਂ ਜੇ ਕਰਨ ਆਏ ਸੀ ਫਿਰ ਗੱਲ ਕਰਦੇ ਅਨੰਦਪੁਰ ਸਾਹਿਬ ਦੇ ਮਤੇ ਦੀ ਕਰਦੇ ਰਾਜਨੀਤਿਕ ਹਕਾਰਾਂ ਦੀ ਗੱਲ ਪਾਣੀਆਂ ਦੀ ਖੁੱਲ੍ਹ ਕੇ ਗੱਲ ਹੁੰਦੀ ਡੈਮਾਂ ਦੀ ਗੱਲ ਹੁੰਦੀ ਰਾਜਧਾਨੀਆਂ ਦੀ ਪੰਜਾਬੀਆਂ ਦੀ ਬੋਲੀਆਂ ਦੀ ਨੌਕਰੀਆਂ ਦੀ ਗੱਲ ਨੌਕਰੀਆਂ ਸ਼ਰਿਆਮ ਤੁਸੀਂ 60 ਤੋਂ 70 ਫੀਰਦੀ ਨੌਕਰੀਆਂ ਬਾਹਰਲੇ ਸੂਬਿਆਂ ਦੇ ਲੋਕ ਸਾਡੀਆਂ ਨੌਕਰੀਆਂ ਤੇ ਡਾਕੇ ਮਾਰ ਰਹੇ ਆ ਕੋਈ ਗੱਲ ਨਹੀਂ ਨਾ ਸਾਡੇ ਲੋਕ ਸੁਣਨ ਨੂੰ ਤਿਆਰ ਆ ਨਾ ਕੋਈ ਬੋਲਣ ਨੂੰ ਤਿਆਰ ਆ ਇਹ ਮੁੱਦਾ ਹੀ ਨਹੀਂ ਹੈਗਾ ਸਾਡੇ ਲੋਕਾਂ 'ਚ ਆਪਾਂ ਦੇਖ ਰਹੇ ਹਾਂ ਕਿ ਕਰਕੇ ਸਾਰੀਆਂ ਨੌਕਰੀਆਂ ਸਾਡੀਆਂ ਜਾ ਰਹੀਆਂ ਨੇ ਹਰ ਡਿਪਾਰਟਮੈਂਟ ਦੇ ਵਿੱਚ ਪੁਲਿਸ ਤੋਂ ਲੈ ਕੇ ਆਪਣਾ ਜਿਹੜੇ ਇਹਨਾਂ ਨੇ ਬੈਟਰਨ ਇਨਸਪੈਕਟਰ ਰੱਖੇ ਆ ਕੋਈ ਵਾਟਰ ਬੱਸ ਵਿਭਾਗ ਵਿੱਚ ਬੰਦੇ ਰੱਖੇ ਆ ਕੋਈ ਪੀਐਸਪੀਸੀਐਲ ਵਿੱਚ ਰੱਖੇ ਆ ਇਹ ਕਿਸੇ ਵੀ ਬੰਦੇ ਰੱਖਦੇ ਇਹ ਨੇ ਨਾ 60 ਤੋਂ 70% ਬੰਦੇ ਉੱਥੇ ਬਾਹਰਲੇ ਸੂਬਿਆਂ ਦੇ ਆ ਕੇ ਭਰਤੀ ਹੋ ਰਹੇ ਆ ਇਹ ਪੰਜਾਬੀ ਦੀਆਂ ਸ਼ਰਤਾਂ ਖਤਮ ਕਰਦੇ ਆ ਹ ਹੁਣ ਜਿਹੜੀ ਗੁਰੀ ਦਵਤਾਸ ਜਿਹੜੀ ਆਪਣੀ ਅਦਰਵਕ ਯੂਨੀਵਰਸਿਟੀ ਹੈ ਉਹਦੇ ਵਿੱਚ 38 ਪੋਸਟਾਂ ਨਿਕਲੀਆਂ ਨੇ ਪ੍ਰੋਫੈਸਰਾਂ ਦੀ ਉਹ ਉਹਦੇ ਵਿੱਚ ਤਾਂ ਨੇ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਆਈਆਂ ਨੇ ਪਹਿਲਾਂ ਸਹਾਕਾਰੀ ਖਣੇ ਮਿਲਦੀਆਂ ਪੋਸਟਾਂ ਕੱਢੀਆਂ ਸੀਗੀਆਂ 165 ਉਹ ਵੀ ਪੰਜਾਬੀ ਦੀ ਸ਼ਰਤ ਖਤਮ ਕਰਤੀ ਕਿੱਡੇ ਵੱਡੇ ਧੋਖੇ ਕਰ ਰਹੇ ਨੇ ਕਿੱਡਾ ਵੱਡਾ ਧਰੋ ਹੋ ਰਿਹਾ ਕਿੱਡਾ ਵੱਡਾ ਛੁਰਾ ਮਾਰਿਆ ਜਾ ਰਿਹਾ ਪੰਜਾਬੀਆਂ ਦੀ ਪਿੱਠ ਦੇ ਵਿੱਚ ਨਿਸ਼ਾਨ ਕੀਤਾ ਜਾ ਰਿਹਾ ਪੰਜਾਬੀਆਂ ਦਾ ਪਰ ਨਹੀਂ ਅਸੀਂ ਇਹਨਾਂ ਮੁੱਦਿਆਂ ਤੋਂ ਕੀ ਲੈਣਾ ਸਾਡੇ ਕੋ ਲੀਡਰ ਘਰੇ ਆ ਜੇ ਕੋਈ ਫੋਟੋ ਖਰਾ ਲੇ ਸਾਡੇ ਕੋ ਗਲੀ ਚਣ ਦੇ ਸਾਡੇ ਕੋ ਨਾਲੀ ਪੱਕੀ ਕਰਾ ਦੇ ਇਹ ਤਾਂ ਇੰਨਾ ਕੰਮ ਆਲੇ ਆ ਮੈਂ ਗੱਲ ਇੱਕ ਹੋਰ ਤੁਹਾਨੂੰ ਦੱਸਦਾ ਮੈਂ ਪਟਿਆਲੇ ਗਿਆ ਪਰਸੋਂ ਚੌਥੇ ਦੀ ਗੱਲ ਬਹੁਤ ਪੌਸ਼ ਏਰੀਆ ਬੜਾ ਮਤਲਬ ਕਿ ਅਮੀਰ ਘਰਾਣੇ ਉੱਥੇ ਰਹਿੰਦੇ ਆ ਜਿਨ੍ਹਾਂ ਨੇ 5-5 7-7 ਕਰੋੜ ਘਰਾਂ ਤੇ ਲਾਏ ਹੋਏ ਆ ਉਹਨਾਂ ਨੇ ਵੀ ਮੈਂ ਪੁੱਛਿਆ ਮਾ ਤੁਹਾਨੂੰ ਬਿੱਲ ਬੁਲਾਉਂਦਾ ਇੱਥੇ ਕਹਿੰਦੇ ਨਾ ਬਿੱਲ ਤਾਂ ਸਾਰਾ ਆਉਂਦੇ ਨਹੀਂ ਤੁਹਾਨੂੰ ਮਾਫ ਆ ਸਾਰਾ ਜਿੰਨਾ ਇੱਥੇ ਰਹਿੰਦੇ ਆ ਡੋਟਾ ਹੀ ਸੋਕਰ ਹੈ ਕਿਸੇ ਨੂੰ ਬਿੱਲ ਨਹੀਂ ਆਉਂਦਾ ਜਿਹੜਾ ਬੰਦਾ 7-8 ਕਰੋੜ ਦਾ ਕੋਠਾ ਪਾਈ ਬੈਠਾ ਹੈ ਉਹਦਾ ਬਿੱਲ ਮਾਫ ਹੋਣਾ ਚਾਹੀਦਾ ਤੇ ਗਰੀਬ ਦਾ ਮਹੱਤਵ ਦਾ ਠੀਕ ਆ ਕਰ ਦਿਓ ਜਿਹੜੇ ਬੰਦੇ ਵੱਡੇ ਵੱਡੇ ਉਹਧਿਆਂ ਦੇ ਬੈਠੇ ਆ ਕਈ ਕਿ ਲੱਖਾਂ ਰੁਪਈਆ ਤਨਖਾਹਾਂ ਨੇ ਮਹੀਨਿਆਂ ਦੀਆਂ ਕੀ ਕਿ ਖੂਲਾਂ ਦੇ ਮਾਲਕ ਨੇ ਮੁdde day ਹੋਣੇ ਚਾਹੀਦੇ ਆ ਪਰ ਨਹੀਂ ਜਿਹੜੀ ਇੱਥੇ ਪਾਰਟੀ ਆਉਂਦੀ ਐ ਵੋਟਾਂ ਲੈਣ ਦੇ ਲਈ ਪੰਜਾਬ ਨੂੰ ਦਾਤੇ ਲਾ ਦਿੰਦੀ ਐ ਤੇ ਦਾਤ ਲੱਗ ਹੀ ਰਿਹਾ ਇਹੇ ਸਵਾਲ ਵੀ ਕੱਲ ਮਾਨਸਾ ਤੁਹਾਡੇ ਕੋਲ ਪੁੱਛਣਗੇ ਸੀ ਵੀ ਜਿਹੜੀ ਤੁਸੀਂ ਪਬਲਿਕ ਸੈਕਟਰਾਂ ਨੂੰ ਬੇਚ ਰਹੇ ਹੋ ਜਿੰਨੀਆਂ ਪੰਚਾਇਤੀ ਜ਼ਮੀਨਾਂ ਨੇ ਜਿੰਨੀਆਂ ਬਿਜਲੀ ਬੋਰਡ ਦੀਆਂ ਜ਼ਮੀਨਾਂ ਪਈਆਂ ਨੇ ਜਿੰਨੀਆਂ ਡੈਰੀ ਭਾਗ ਦੀਆਂ ਜ਼ਮੀਨਾਂ ਪਈਆਂ ਨੇ ਜਿੰਨੀਆਂ ਮੰਡੀ ਬੋਰਡ ਦੀਆਂ ਜ਼ਮੀਨਾਂ ਪਈਆਂ ਨੇ ਜਿੰਨੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਪਈ ਹੈ ਪੰਜਾਬ ਐਗਰੋਦੀ ਪਈ ਹੈ ਬਾਗਬਾਨੀ ਵਿਭਾਗ ਦੀ ਪਰ ਸਾਰੇ ਤੁਸੀਂ ਵੇਚਣ ਤੋਂ ਨਿਸ਼ਾਨਦੇਹੀ ਕਰ ਰਹੇ ਹੋ ਦੱਬੀ ਤਰੇਉਂ ਨੇ ਕੰਮ ਉਤੇ ਲੱਗੇ ਹੋਏ ਆ 3500 ਕਿੱਲਾ ਤੁਸੀਂ ਵੇਚ ਰਹੇ ਹੋ ਲੁਧਿਆਣਾ ਮਹਾਲੀ ਦੇ ਬਚੱਟ ਪਿੰਡਾਂ ਦਾ ਕੀ ਇਹ ਤੇ ਅੱਜ ਕੋਈ ਸਵਾਲ ਪੁੱਛਣ ਵਾਲਾ ਹੈ ਜੇ ਅਸੀਂ ਇਹ ਸਵਾਲ ਕਰਦੇ ਹਾਂ ਇਹਨਾਂ ਦੇ ਭਗਤਾਂ ਨੂੰ ਭਾਈ ਮਿਰਚਾਂ ਲੱਗਦੀਆਂ ਵੀ ਆ ਤੁਸੀਂ ਹਰ ਥਾਂ ਰਾਜਨੀਤੀ ਕਰਦੇ ਹੋ ਕਰੀਏ ਕਿਉਂ ਨਾ ਜਦੋਂ ਪੰਜਾਬ ਨੂੰ ਵੇਚੀ ਤੁਰੇ ਜਾਂਦੇ ਆ ਕੋਈ ਬੋਲਣ ਵਾਲਾ ਹੀ ਹੈ ਨਹੀਂ ਵਿਰੋਧੀ ਕੌਣ ਬੋਲਦਾ ਕੋਈ ਦੇਖਿਆ ਕਦੇ ਕਾਂਗਰਸ ਦਾ ਪ੍ਰਧਾਨ ਰਾਜਾ ਬੜੈਂਕ ਕੋਈ ਬਾਜਵਾ ਕੋਈ ਦਹੋਰ ਕੋ ਬਾਦਲ ਵਾਲਾ ਇਹਨਾਂ ਮੁੱਦਿਆਂ ਤੇ ਬੋਲਦਾ ਦੇਖਿਆ ਕੋਈ ਦੱਸ ਰਿਹਾ ਸਾਨੂੰ ਕਿ ਸਾਡੀਆਂ ਨੌਕਰੀਆਂ ਸਾਡੀਆਂ ਜ਼ਮੀਨਾਂ ਕਿਵੇਂ ਬਿਕ ਰਹੀਆਂ ਨੇ ਕਿਵੇਂ ਜਾ ਰਹੀਆਂ ਨੇ ਕਿਵੇਂ ਸਾਡੇ ਹੱਕ ਖੋਏ ਜਾ ਰਹੇ ਨੇ ਕੋਈ ਦੱਸਦਾ ਇਹਨਾਂ ਗੱਲਾਂ ਤੇ ਨਹੀਂ ਦੱਸਦਾ ਅਸੀਂ ਆਹੀ ਮੁੱਦਿਆਂ ਦੇ ਤਾਂ ਕੱਲ ਤੁਹਾਨੂੰ ਸਾਰੀਆਂ ਗੱਲਾਂ ਬਾਤ ਉਹ ਕਰਕੇ ਆਏ ਆਂ ਕਿ ਜੇ ਤੁਸੀਂ ਆਏ ਆ ਆ ਸਵਾਲ ਨੇ ਪੰਜਾਬ ਦੇ ਲੋਕਾਂ ਦੇ ਇਨ੍ਹਾਂ ਦੇ ਉੱਤੇ ਤੁਹਾਡੀ ਚਰਚਾ ਹੋਣੀ ਚਾਹੀਦੀ ਏ ਕੀ ਨਿਕਲਿਆ ਗਲਿਆਰਿਆਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਉਹ ਵੀ ਕੱਲੇ ਗਲਿਆਰਿਆਂ ਨੂੰ ਲਓ ਜੀ ਪੂਰੇ ਸੈਸ਼ਨ ਦਾ اجلاس ਦਾ ਇਹ ਨਤੀਜਾ 300 ਕਰੋੜ ਖਰਚਿਆ ਤੇ 200 ਜੇਬ ਤੇ 100 ਖਰਚਤਾ ਉਹ 100 ਵੀ ਜਿਹੜਾ ਖਰਚਿਆ ਉਹ ਸਾਰਾ ਫੈਲਾ ਦਿੱਤਾ ਕੋਈ ਦਿੱਲੀ ਦਾ ਹੈ ਕੋਈ ਗੜगांव ਦਾ ਕੋਈ ਨੁਐਡੇ ਦਾ ਉਹਨਾਂ ਨੇ ਆਪਣੇ ਵੱਧਿਆ ਸੋ ਪੰਜਾਬੀਓ ਕੱਲ ਨੂੰ ਹੱਥ ਮਾਰੋ ਅੰਨੇ ਪਗਤ ਬਣ ਕੇ ਨਾ ਫਿਰੋ ਨਾ ਧਰਮਗਰ ਪਾਰਟੀਆਂ ਮਗਰ ਬਹੁਤ ਵੱਡਾ ਨੁਕਸਾਨ ਅਸੀਂ ਪਹਿਲੇ ਹੀ ਕਰਾ ਲਿਆ ਤੇ ਜੇ ਐਂ ਤੁਰੇ ਖੜਦੇ ਰਹੇ ਤਾਂ ਫਿਰ ਪੱਲੇ ਕੱਖ ਵੀ ਨਹੀਂ ਡੇਗਾ